ਜਿੱਥੇ ਇੱਕ ਪਾਸੇ ਠੰਡ ਨੇ ਕਹਿਰ ਬਰਸਾਇਆ ਹੋਇਆ ਹੈ, ਧੁੰਦ ਕਾਰਨ ਹਰ ਰੋਜ਼ ਹਾਦਸਿਆਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਉੱਥੇ ਹੀ ਦੂਜੇ ਪਾਸੇ ਬੀਤੀ ਰਾਤ ਯੂਬੀਡੀਸੀ ਨਹਿਰ ਨੇ ਗੁੱਜਰ ਭਾਈਚਾਰੇ ਤੇ ਕਹਿਰ ਵਰਪਾਇਆ ਹੈ। ਨਹਿਰ ਦੇ ਓਵਰਫਲੋ ਪਾਣੀ ਨੇ ਪੰਜਾਹ ਏਕੜ ਦੇ ਕਰੀਬ ਫਸਲ ਤਬਾਹ ਕਰ ਦਿੱਤੀ ਹੈ। ਕੜੀ ਮੁਸ਼ੱਕਤ ਤੋਂ ਬਾਅਦ ਗੁੱਜਰਾਂ ਨੇ ਆਪਣੇ ਪਸ਼ੂਆਂ ਨੂੰ ਤਾਂ ਸੁਰੱਖਿਅਤ ਬਾਹਰ ਕੱਢ ਲਿਆ, ਪਰ ਉਹਨਾਂ ਦੇ ਰਹਿਣ ਦੇ ਜੋ ਸਮਾਨ ਸੀ ਉਸ ਦਾ ਕਾਫੀ ਨੁਕਸਾਨ ਹੋਇਆ। ਉਹਨਾਂ ਦੇ ਬਰਤਨਾਂ ਤੋਂ ਲੈ ਕੇ ਬਿਸਤਰ ਤੱਕ ਹਰ ਚੀਜ਼ ਦਾ ਵੱਡਾ ਨੁਕਸਾਨ ਹੋਇਆ, ਜਿਸ ਕਰਕੇ ਉਹ ਸਰਕਾਰ ਕੋਲੋਂ ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਦੱਸ ਦਈਏ ਕਿ ਕਿਸਾਨ, ਜਿਸ ਨੂੰ ਦੇਸ਼ ਦਾ ਅੰਨਦਾਤਾ ਕਿਹਾ ਜਾਂਦਾ ਹੈ, ਕਦੀ ਮੌਸਮ ਦੀ ਮਾਰ ਤਾਂ ਕਦੀ ਸਰਕਾਰਾਂ ਦੀ ਅਣਦੇਖੀ ਦਾ ਸ਼ਿਕਾਰ ਅਕਸਰ ਹੁੰਦਾ ਵਿਖਾਈ ਦਿੰਦਾ ਹੈ। ਪਰ ਬੀਤੀ ਰਾਤ ਵਿਭਾਗ ਦੀ ਅਣਗਹਿਲੀ ਦੇ ਚਲਦੇ ਪਿੰਡ ਆਸਾਬਾਨੋ ਵਿਖੇ ਗੁੱਜਰ ਭਾਈਚਾਰੇ ਨੂੰ ਨੁਕਸਾਨ ਝੇਲਣਾ ਪਿਆ। ਦੱਸਦੇ ਚੱਲੀਏ ਕਿ ਬੀਤੀ ਰਾਤ ਤਿੰਨ ਤੋਂ ਚਾਰ ਵਜੇ ਦੇ ਵਿੱਚ ਯੂਬੀਡੀਸੀ ਨਹਿਰ ਓਵਰਫਲੋ ਹੋਣ ਦੀ ਵਜ੍ਹਾ ਦੇ ਨਾਲ ਉਸ ਦਾ ਪਾਣੀ ਗੁੱਜਰ ਭਾਈਚਾਰੇ ਦੇ ਖੇਤਾਂ ਵਿੱਚ ਆ ਗਿਆ, ਜਿਸ ਵਜ੍ਹਾ ਨਾਲ ਗੁੱਜਰ ਭਾਈਚਾਰੇ ਦੀ ਪੰਜਾਹ ਏਕੜ ਦੇ ਕਰੀਬ ਫਸਲ ਨੁਕਸਾਨੀ ਗਈ ਅਤੇ ਜਿਸ ਜਗ੍ਹਾ ਤੇ ਉਹ ਰਹਿੰਦੇ ਸੀ ਉਸ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਦੱਸਿਆ ਜਾ ਰਿਹਾ ਕਿ ਉਸ ਸਮੇਂ ਉਹਨਾਂ ਦਾ ਪਰਿਵਾਰ ਉੱਥੇ ਹੀ ਮੌਜੂਦ ਸੀ, ਬੱਚੇ ਸੀ ਅਤੇ ਰਹਿਣ ਦਾ ਜੋ ਉਹਨਾਂ ਦਾ ਆਪਣਾ ਸਮਾਨ ਸੀ ਉਹ ਵੀ ਉੱਥੇ ਹੀ ਪਿਆ ਹੋਇਆ ਸੀ, ਜੋ ਸਾਰਾ ਉਸ ਪਾਣੀ ਦੀ ਚਪੇਟ ਦੇ ਵਿੱਚ ਆ ਗਿਆ ਤੇ ਗੁੱਜਰ ਭਾਈਚਾਰੇ ਦਾ ਵੱਡਾ ਨੁਕਸਾਨ ਹੋ ਗਿਆ। ਹਾਲਾਂਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ, ਪਰ ਕਾਫੀ ਵੱਡੇ ਤੌਰ ਤੇ ਮਾਲੀ ਨੁਕਸਾਨ ਜਿਹੜਾ ਉਹ ਗੁੱਜਰ ਭਾਈਚਾਰੇ ਦਾ ਹੋਇਆ ਹੈ। ਕੜੀ ਮੁਸ਼ੱਕਤ ਤੋਂ ਬਾਅਦ ਗੁੱਜਰ ਭਾਈਚਾਰੇ ਦੇ ਲੋਕਾਂ ਵੱਲੋਂ ਆਪਣੇ ਪਸ਼ੂਆਂ ਨੂੰ ਖਤਰੇ ਵਾਲੀ ਜਗ੍ਹਾ ਤੋਂ ਕੱਢ ਕੇ ਸਹੀ ਜਗ੍ਹਾ ਤੇ ਪਹੁੰਚਾਇਆ ਗਿਆ। ਇਸ ਮੌਕੇ ਗੁੱਜਰ ਭਾਈਚਾਰੇ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਬੀਤੀ ਰਾਤ ਉਹਨਾਂ ਦਾ ਜੋ ਨੁਕਸਾਨ ਹੋਇਆ ਹੈ ਉਸ ਦਾ ਮੁਆਵਜ਼ਾ ਉਹਨਾਂ ਨੂੰ ਦਿੱਤਾ ਜਾਵੇ ਅਤੇ ਜਿਸ ਸ਼ਖਸ ਦੀ ਵਜ੍ਹਾ ਕਰਕੇ ਇਹ ਪਾਣੀ ਓਵਰਫਲੋ ਹੋਇਆ ਉਸ ਦੇ ਖਿਲਾਫ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਅੱਜ ਜਿਹੜੀ ਯੂਬੀਡੀਸੀ ਨਹਿਰ ਹੈ, ਉਹ ਸ਼ਾਇਦ ਅੱਗੇ ਦਰੇ ਬੰਦ ਹੋ ਗਏ ਜਾਂ ਪਾਣੀ ਓਵਰਫਲੋ ਆਉਣ ਦੇ ਕਾਰਨ, ਜਿਹੜਾ ਕਿ ਪਾਣੀ ਓਵਰਫਲੋ ਇੰਨਾ ਕੁ ਹੋ ਗਿਆ, ਰਾਤ ਤਿੰਨ ਸਾਢੇ ਤਿੰਨ ਵਜੇ ਦੀ ਗੱਲ ਹੈ ਕਿ ਸਾਡੇ ਘਰਾਂ ਤੱਕ ਪਾਣੀ ਪਹੁੰਚ ਗਿਆ। ਬਾਕੀ ਆਸ-ਪਾਸ ਤੁਸੀਂ ਫਸਲਾਂ ਦੇਖ ਹੀ ਰਹੇ ਹੋ ਕਿ ਕੋਈ ਤਕਰੀਬਨ ਚਾਲੀ ਪੰਜਾਹ ਕਿੱਲੇ ਦੇ ਕਰੀਬ ਜਿਹੜੀ ਫਸਲ ਹੈ ਉਹ ਤਬਾਹ ਹੋ ਗਈ ਹੈ, ਕਿਉਂਕਿ ਬੜੀ ਮਿਹਨਤ ਮੁਸ਼ੱਕਤ ਦੇ ਨਾਲ ਇਸ ਚੀਜ਼ ਨੂੰ ਤਿਆਰ ਕੀਤਾ ਜਾਂਦਾ ਹੈ, ਫਸਲ ਨੂੰ ਆਪਣੇ ਬੱਚਿਆਂ ਵੱਲੋਂ ਬੱਚਿਆਂ ਵਾਂਗ ਪਾਲਿਆ ਜਾਂਦਾ ਹੈ ਤੇ ਅੱਜ ਆ ਕੇ ਇਹ ਪੂਰੀ ਫਸਲ ਤਬਾਹ ਹੋ ਗਈ ਹੈ। ਅਸੀਂ ਮੰਗ ਕਰਦੇ ਹਾਂ ਜੋ ਵੀ ਅਣਗਹਿਲੀ ਹੋਈ, ਜਿ- ਜਿਹਦੇ ਕੋਲ ਵੀ ਹੋਈ, ਇੱਕ ਤਾਂ ਉਹਦੇ ਕਾਰਵਾਈ ਕੀਤੀ ਜਾਵੇ, ਬਾਕੀ ਜਿਹੜਾ ਸਾਡਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ।
ਰਾਤ ਨੂੰ ਪਾਣੀ ਆ ਗਿਆ, ਓਬੀਡੀਸੀ ਨਹਿਰ ਕਿਤੇ ਓਵਰਫਲੋ ਹੋ ਗਈ ਹੈ, ਤਾਂ ਉਹਦੇ ਕਰਕੇ ਰਾਤ ਨੂੰ ਬੜੀ ਦਿੱਕਤ ਆਈ ਹੈ। ਸਾਡੇ ਘਰਾਂ 'ਚ ਪਾਣੀ ਵੜ ਗਿਆ, ਸਾਡੇ ਡੰਗ ਅਹ ਜਿਹੜੇ ਡੰਗਰਾਂ ਤੱਕ ਪਾਣੀ ਪਹੁੰਚ ਗਿਆ, ਸਾਡੀਆਂ ਫਸਲਾਂ ਬਰਬਾਦ ਹੋ ਗਈਆਂ। ਬਸ ਇਹੀ ਹੈ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿਹੜਾ ਸਾਡਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਦਿੱਤਾ ਜਾਵੇ, ਤਾਂ ਬਾਕੀ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਜਿਹਨਾਂ ਅਣਗਹਿਲੀ ਕੀਤੀ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ।
ਸਾਡੇ ਪਾਣੀ ਪੈ ਗਿਆ ਇੱਧਰ, ਨਹਿਰ ਉਛਲ ਗਈ ਹੈ। ਹਾਂਜੀ, ਤੇ ਸਾਡਾ ਥੱਲੇ ਨੁਕਸਾਨ ਹੋ ਗਿਆ, ਕਣਕ ਰੁੜ ਗਈ, ਬਰਸਨ ਡੁੱਬ ਗਏ, ਪਰਾਲੀ ਸੜ ਗਈ ਤੇ ਸਾਡੀਆਂ ਮੱਝਾਂ ਵੀ ਪੈ ਵਿੱਚ ਪਾਣੀ ਚੜ ਗਿਆ ਮੱਝਾਂ ਨੂੰ ਤੇ ਥੱਲੇ ਬੜਾ ਨੁਕਸਾਨ ਹੋ ਗਿਆ ਕੋਈ ਚਾਲੀ ਪੰਜਾਹ ਕਿੱਲੇ ਦਾ।
Pathankot ਤੋਂ ਅਨਮੋਲ ਦੀ ਰਿਪੋਰਟ।